News ਸੁਣ ਰਹੇ ਸਾਰੇ ਜਿੰਨੇ ਵੀ ਦਰਸ਼ਕ ਨੇ, ਸਾਡੇ ਲਿਸਨਰ ਨੇ, ਸਾਰਿਆਂ ਦਾ ਸਵਾਗਤ ਕਰਦਾ ਪਰਮਜੀਤ ਭਕਨਾ ਤੇ ਤੁਹਾਡੇ ਵਾਸਤੇ ਵੱਡੀ ਖਬਰ ਲੈ ਕੇ ਆ ਗਿਆ ਜੀ। ਇੱਕ ਨਿਊਜ਼ ਪੇਪਰ ਨੇ ਸਰਵੇ ਕਰਵਾਇਆ ਕੈਪਟਨ ਸਰਕਾਰ ਦਾ ਤੇ ਕੈਪਟਨ ਸਰਕਾਰ ਦੀ ਗੱਲ ਕਰੀਏ, ਸੌ ਦਿਨ ਦਾ ਜਿਹੜਾ ਕਿ ਲੇਖਾ ਜੋਖਾ ਉਹਨਾਂ ਦਾ ਕੱਢਿਆ ਗਿਆ ਕਿ ਸੌ ਦਿਨਾਂ ਦੇ ਵਿੱਚ ਕੈਪਟਨ ਸਰਕਾਰ ਨੇ ਕੀ ਕੀਤਾ ਤੇ ਕੀ ਗਵਾ ਦਿੱਤਾ। ਇੱਕ ਵੱਡਾ ਸਵਾਲ, ਇੱਕ ਵੱਡੀ ਖਬਰ ਬਣ ਕੇ ਨਿਕਲੀ ਹੈ ਜੀ। ਸੋ Punjab ਵਿੱਚ ਕੈਪਟਨ ਸਰਕਾਰ ਸੱਤਾ ਵਿੱਚ ਆਈ ਹੈ ਤੇ ਸੌ ਦਿਨ ਹੋ ਗਏ ਜੀ ਪੂਰੇ। ਸੌ ਦਿਨਾਂ ਦੇ ਵਿੱਚ ਮੁੱਖ ਮੰਤਰੀ Captain Amarinder Singh ਨੇ ਜਿਹੜੇ ਕਿ ਆਪਣੇ ਚੋਣ ਮੈਨੀਫੈਸਟੋ ਦੀ ਗੱਲ ਕਰੀਏ, ਉਹ ਵਾਅਦਿਆਂ ਤੇ ਵਿਕਾਸ ਦੀ ਤਾਂ ਹਲੇ ਗੱਲ ਬਹੁਤ ਦੂਰ ਦੀ ਹੈ, ਪਰ ਇਹਦੇ ਨਾਲ ਮਾਈਨਿੰਗ ਤੇ ਕਿਸਾਨੀ ਮੁੱਦਿਆਂ ਦੇ ਵਿੱਚ ਇਹ ਕੈਪਟਨ ਸਰਕਾਰ ਉਲਝਦੀ ਤੇ ਫਸਦੀ ਨਜ਼ਰ ਆ ਰਹੀ ਹੈ। ਹਾਲਾਂਕਿ ਸੂਬੇ ਦੇ ਵਿੱਚ ਪਹਿਲਾ ਜਿਹੜਾ ਕਿ ਬਜਟ ਸੀ, ਬਜਟ ਨੂੰ ਬੜੇ ਲੋਕਾਂ ਵੱਲੋਂ ਇਹ ਕਿਹਾ ਜਾ ਰਿਹਾ ਸੀ, ਜਿਹੜੇ ਕਿ ਬਜਟ ਦੇ ਜਾਣਕਾਰ ਮਾਹਰ ਲੋਕ ਸੀ, ਉਹਨਾਂ ਨੇ ਇਹ ਗੱਲ ਕਹੀ ਸੀ ਕਿ Captain Amarinder Singh ਸਰਕਾਰ ਨਗਰ ਨਿਗਮ ਦੀਆਂ ਚੋਣਾਂ ਨੂੰ ਮੂਹਰੇ ਰੱਖ ਕੇ ਇਹ ਬਜਟ ਨੂੰ ਪੇਸ਼ ਕਰਨਗੇ ਤੇ ਉਮੀਦ ਸੀ ਲੋਕਾਂ ਨੂੰ ਕਿ ਇਸ ਬਜਟ ਦੇ ਵਿੱਚ ਲੋਕਾਂ ਨੂੰ ਕਾਫੀ ਕੁਝ ਦਿੱਤਾ ਜਾਊਗਾ। ਸੋ ਕਾਫੀ ਕੁਝ ਦਿੱਤੇ ਜਾਣ ਦੀ ਗੱਲ ਵੀ ਇਸ ਬਜਟ ਦੇ ਵਿੱਚ ਨਜ਼ਰ ਆ ਰਹੀ ਸੀ, ਪਰ ਉਸ ਤੋਂ ਹਟ ਕੇ ਕਾਫੀ ਚੀਜ਼ਾਂ ਇਸ ਬਜਟ ਦੇ ਵਿੱਚ ਦੇਖਣ ਨੂੰ ਮਿਲੀਆਂ। ਸੋ ਸੌ ਦਿਨ ਦੀਆਂ ਉਪਲਬਧੀਆਂ, ਨਾਕਾਮੀਆਂ ਨੂੰ ਦੇਖਦੇ ਹੋਏ ਜਗਬਾਣੀ ਅਖਬਾਰ ਦੀ ਗੱਲ ਕਰੀਏ, ਉਹਨਾਂ ਵੱਲੋਂ ਇੱਕ ਸਰਵੇ ਵੀ ਕਰਵਾਇਆ ਗਿਆ। ਸੋ ਇਹ ਇੱਕ ਅਖਬਾਰ ਹੈ ਜੀ, ਬੜਾ ਮਸ਼ਹੂਰ ਅਖਬਾਰ ਹੈ। ਸੋ ਇਹਨਾਂ ਵੱਲੋਂ ਇਹ ਜਿਹੜਾ ਕਿ ਸਰਵੇ ਕਰਵਾਇਆ ਗਿਆ ਤੇ ਇਸ ਦੇ ਵਿੱਚ ਗਿਆਰਾਂ ਹਜ਼ਾਰ ਪੰਜ ਸੌ ਤਰੇਹਠ ਲੋਕਾਂ ਦੇ ਜਿਹੜੇ ਕਿ ਵਿਚਾਰ ਲਏ ਗਏ ਨੇ, ਉਹਨਾਂ ਦੀ ਜਾਣਕਾਰੀ, ਉਹਨਾਂ ਨਾਲ ਗੱਲਬਾਤ ਕੀਤੀ ਗਈ ਹੈ ਕਿ ਕੈਪਟਨ ਸਰਕਾਰ ਨੇ ਕੀ ਕੁਝ ਦਿੱਤਾ, ਕੀ ਕੁਝ ਨਹੀਂ। ਤੇ ਇਸ ਦੇ ਵਿੱਚ ਉਹਨਾਂ ਦਾ ਜਿਹੜਾ ਕਿ ਇੱਕ ਮੀਟਰ ਹੈ, ਮੀਟਰ ਨੇ ਜੋ ਦੱਸਿਆ ਉਹ ਬੜਾ ਚੌਂਕਾਉਣ ਵਾਲਾ ਹੈ, ਕਿਉਂਕਿ ਲੋਕਾਂ ਦੀ ਜਿਹੜੀ ਕਿ ਪਹਿਲਾਂ ਦੀ ਸੋਚ ਸੀ, ਪਹਿਲਾਂ ਦੀ ਪਕੜ ਸੀ, ਵੋਟਾਂ ਤੋਂ ਪਹਿਲਾਂ ਲੋਕ ਕੀ ਚਾਹੁੰਦੇ ਸੀ ਕੈਪਟਨ ਸਰਕਾਰ ਤੋਂ, ਉਹ ਚੀਜ਼ਾਂ ਤੋਂ ਹਟ ਕੇ ਕਾਫੀ ਜਿਹੜਾ ਕਿ ਇਹ ਮੀਟਰ ਹੈ ਡਾਊਨ ਆ ਗਿਆ ਜੀ। ਹੈਪੀਨੈਸ ਜਿਹੜਾ ਕਿ ਮੀਟਰ ਹੈ, ਇਹ ਪਹਿਲਾਂ ਚੁਰਾਸੀ ਪੁਆਇੰਟ ਪੰਜ ਸੀ ਤੇ ਹੁਣ ਉਹ ਸੀਮਤ ਰਹਿ ਗਿਆ ਜੀ ਦੋ ਪੁਆਇੰਟ ਪੱਚੀ। ਸੋ ਕਾਫੀ ਗੱਲਾਂ ਦੇ ਵਿੱਚ ਇਹ ਮੀਟਰ ਡਾਊਨ ਹੋ ਗਿਆ ਜੀ। ਸੋ ਕੈਪਟਨ ਸਰਕਾਰ ਵਾਸਤੇ ਮੁਸ਼ਕਲਾਤਾਂ ਜਿਹੜੇ ਕਿ ਖਤਮ ਹੋਣ ਦਾ ਨਾਮ ਨਹੀਂ ਲੈ ਰਹੀਆਂ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ ਇਹ ਜਿਹੜਾ ਮੀਟਰ ਹੈ ਉਹ ਉੱਪਰ ਵੀ ਜਾ ਸਕਦਾ ਤੇ ਥੱਲੇ ਵੀ, ਕਿਉਂਕਿ ਹਜੇ ਤੱਕ ਕੁਝ ਜ਼ਿਆਦਾ ਅਜੇ ਕੈਪਟਨ ਸਰਕਾਰ ਵੱਲੋਂ ਆਮ Punjab ਦੇ ਲੋਕਾਂ ਵਾਸਤੇ ਨਹੀਂ ਦਿੱਤਾ ਗਿਆ। ਜਿਸ ਦੇ ਵਿੱਚ ਸਭ ਤੋਂ ਵੱਡਾ ਇੱਕ ਵਾਅਦਾ ਜਿਹੜਾ ਸੀ ਕਿ ਨੌਜਵਾਨਾਂ ਨੂੰ ਸਮਾਰਟਫੋਨ ਦੇਵਾਂਗੇ, ਹਰ ਘਰ ਦੇ ਵਿੱਚ ਨੌਕਰੀ ਦੇਵਾਂਗੇ, ਕਿਸਾਨਾਂ ਦਾ ਕਰਜ਼ਾ ਮਾਫੀ ਦੀ ਗੱਲ ਕੀਤੀ ਸੀ ਤੇ ਉਸ ਤੋਂ ਨਾਲ ਨਾਲ ਹੋਰ ਕਾਫੀ ਲੋਕ ਲੁਭਾਵਣੇ ਵਾਅਦੇ ਜਿਹੜੇ ਕਿ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਕੀਤੇ ਸੀ। ਸੋ ਪੰਜ ਰੁਪਏ ਵਾਲੀ ਯੂਨਿਟ ਵੀ ਹਜੇ ਵਿੱਚ ਵਿਚਾਲੇ ਲਟਕੀ ਜਾਂਦੀ ਹੈ, ਉਸ ਮੁੱਦੇ ਦੇ ਉੱਪਰ ਵੀ ਕਿਸੇ ਨੇ ਗੌਰ ਅਜੇ ਤੱਕ ਨਹੀਂ ਫਰਮਾਈ। ਬੇਸ਼ੱਕ ਪੰਜ ਰੁਪਏ ਦੀ ਯੂਨਿਟ ਵਾਲਾ ਜਿਹੜਾ ਕਿ ਕੰਮ ਹੈ ਉਹ ਹਜੇ ਚੱਲੀ ਜਾਂਦਾ, ਪਰ ਉਸ ਤੇ ਵਿਚਾਰ ਅਜੇ ਨਹੀਂ ਪੂਰਾ, ਵਿਚਾਰ ਅਧੀਨ ਆਪਾਂ ਉਸ ਨੂੰ ਕਹਿ ਸਕਦੇ ਹਾਂ। ਸੋ ਕੁੱਲ ਮਿਲਾ ਕੇ ਜਿੰਨੇ ਕੁ ਵਾਅਦੇ ਕੀਤੇ ਸੀ ਸੌ ਦਿਨਾਂ ਦੇ ਵਿੱਚ, ਉਹਦੇ ਚੋਂ ਕਿੰਨੇ ਕੁ ਵਾਅਦੇ ਪੂਰੇ ਕੀਤੇ ਨੇ, ਉਹ ਇਹ ਮੀਟਰ ਸਾਫ਼ ਦੱਸ ਰਿਹਾ ਕਿ ਦੋ ਪੁਆਇੰਟ ਤੇਈ ਲੋਕਾਂ ਨੇ ਇਸ ਨੂੰ ਹਾਂ ਪੱਖੀ ਤੇ ਚੁਰਾਸੀ ਪੁਆਇੰਟ ਪੰਜ ਇਸ ਨੂੰ ਨਾ ਪੱਖੀ ਕਰਾਰ ਦਿੱਤਾ। ਸੋ ਹੁਣ ਇਸ ਮੀਟਰ ਦੇ ਨਾਲ ਨਾਲ ਸਰਕਾਰ ਦਾ ਮੀਟਰ ਜਿਹੜਾ ਕਿ ਕਿੱਥੇ ਕੁ ਜਾ ਕੇ ਖੜਦਾ, ਕਿੱਥੇ ਕੁ ਜਾ ਕੇ ਚੱਲਦਾ, ਇਹ ਤਾਂ ਆਉਣ ਵਾਲਾ ਟਾਈਮ ਦੱਸੂਗਾ। ਪਰ Punjabi ਖਬਰਾਂ ਦੇ ਵਿੱਚ ਜਿਹੜੀ ਕਿ ਇਹ ਹੁਣ ਤੱਕ ਦੀ ਵੱਡੀ ਖਬਰ ਤੁਹਾਡੇ ਵਾਸਤੇ ਅਸੀਂ ਲੈ ਕੇ ਆਏ ਹਾਂ ਉਹੀ Punjabi News ਦੇ ਉੱਪਰ। ਤੇ ਪਰਮਜੀਤ ਨੂੰ ਦਓ ਪਿਆਰ ਭਰੀ ਇਜਾਜ਼ਤ ਤੇ ਸਾਰਿਆਂ ਨੂੰ ਮਿਲਦਾ ਜੀ ਅਗਲੀ ਖਬਰ ਦੇ ਵਿੱਚ ਜਲਦ, ਤੇ ਸਾਰਿਆਂ ਨੂੰ ਕਰਦਾ ਜੀ ਸਤਿ ਸ਼੍ਰੀ ਅਕਾਲ।